ਪੰਜਾਬ ਦੀ ਪੋਲੀਟਿਕਸ ਆ ਜਿਹੜੀ, ਉਹ ਸਾਇਲੈਂਟ ਮੋਡ ਦੇ ਵਿੱਚ ਗਈ ਹੈ, ਉਹਦੇ ਜਾਣ ਦੇ ਪਿੱਛੇ ਕਾਰਨ ਕੀ ਹੈ?
ਯੂਨੀਵਰਸਿਟੀ ਦੇ ਫੈਸਲੇ ਨੇ, ਯੂਨੀਵਰਸਿਟੀ ਦੀ ਤਕਦੀਰ ਹੈ, ਉਹ ਬੰਦੇ ਲਿਖਣ ਜਿਹੜੇ ਇਹਦੇ ਵਾਸਤੇ ਲੜੇ ਮਰੇ ਨੇ। ਬਾਅਦ ਅਗਲੇ ਹੁਣ ਜਿਹੜੇ ਮੋਰਚੇ ਨੇ ਵੀ ਚਾਹੇ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਬਣਾਉਣਾ ਹੋਵੇ, ਚਾਹੇ ਉਹ chandigarh ਦੀ ਲੜਾਈ ਹੋਵੇ, ਬੀ ਪੀ ਐਮ ਪੀ ਦੀ ਲੜਾਈ ਹੋਵੇ, ਪਾਣੀ ਦੀ ਲੜਾਈ ਹੋਵੇ, ਫੈਡਰਲ ਰਾਈਟਸ ਦੀ ਲੜਾਈ ਹੋਵੇ, ਵੀ ਅਸੀਂ ਸਾਰੀਆਂ ਜੰਗਾਂ ਨੇ ਜਿਹੜੇ ਇੱਕ ਤੋਂ ਬਾਅਦ ਇੱਕ ਮੋਰਚੇ ਜਿੱਤਾਂਗੇ, ਹੁਣ ਲੜਾਂਗੇ ਤੇ ਜਿੱਤਾਂਗੇ ਉਹਨਾਂ ਨੂੰ। ਇਹ ਵੱਡੇ ਮਗਰਮੱਛ ਬੈਠੇ ਨੇ ਪ- ਪੰਜਾਬ ਦੀ ਸਿਆਸਤ ਦੇ ਵਿੱਚ ਵੀ, ਵੀ ਉਹਨਾਂ ਨੂੰ ਲਾਂਭੇ ਕਰਨਾ ਪੈਣਾ। ਹੁਣ ਸਮਾਂ ਉਹ ਆ ਚੁੱਕਿਆ ਏ ਵੀ ਬੁੱਢੇ ਠੇਰੇ ਮਨੁੱਖਾਂ ਨੂੰ ਸਾਈਡ ਕਰਕੇ ਵੀ ਨਵੇਂ ਨੌਜਵਾਨਾਂ ਨੂੰ, ਜਿਹੜੀਆਂ ਜਿੰਨੀਆਂ ਵੀ ਸਿਆਸੀ ਧਿਰਾਂ ਨੇ, ਚਾਹੇ ਸਿਆਸੀ ਕਾਰਜ ਨੇ, ਚਾਹੇ ਸੋਸ਼ਲ ਕਾਰਜ ਨੇ, ਕੋਈ ਵੀ ਹੈ, ਵੀ ਉਹਦੇ ਵਿੱਚ ਅੱਗੇ ਆਉਣਾ ਪੈਣਾ ਹੈ।
ਜਿੰਨੇ ਵੀ ਪੋਲੀਟੀਸ਼ੀਅਨਸ ਆ, ਇਹ ਇਹ ਕਮੈਂਟ ਕਰਦੇ ਆ ਕਿ ਪੰਜਾਬ ਦੀ ਯੂਥ ਜਿਹੜੀ ਡਾਇਰੈਕਸ਼ਨਲੈਸ ਹੈ। ਤੁਹਾਨੂੰ ਪੰਜਾਬ ਦੀ ਯੂਥ ਨੇ ਸਾਥ ਦਿੱਤਾ, ਇਸ ਮੋਰਚੇ ਨੂੰ ਫਤਿਹ ਕੀਤਾ, ਤੁਸੀਂ ਕੀ ਕਹਿਣਾ ਚਾਹੋਗੇ? ਪੋਲੀਟਿਕਸ ਦੇ ਜਿਹੜੇ ਰਿਮਾਰਕ, ਉਹ ਤੇ ਕੀ ਕਮੈਂਟ ਦੋਗੇ? ਮੇਰੇ ਨਾਲ ਸੱਤ ਜਥੇਬੰਦੀ ਤੋਂ ਬਾਈ ਦਰਸ਼ਪ੍ਰੀਤ ਸਿੰਘ ਹੈ। ਆਪਾਂ ਇਹਨਾਂ ਤੋਂ ਜਾਣਦੇ ਹਾਂ ਕਿ ਜਿਹੜਾ ਪੂਰਾ ਮਾਹੌਲ ਕੀ ਰਿਹਾ ਤੇ ਅਗਲੀ ਰਣਨੀਤੀ ਕੀ ਹੈ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਮੁਬਾਰਕ ਦਿੰਦੇ ਹਾਂ। ਬਾਈ, ਸਭ ਤੋਂ ਪਹਿਲਾਂ ਪੂਰੇ ਪੰਜਾਬ ਵਾਸੀਆਂ ਵੱਲੋਂ, ਪੂਰੇ ਵਿਦਿਆਰਥੀ ਜਥੇਬੰਦੀਆਂ ਵੱਲੋਂ, ਪੂਰੇ ਮੀਡੀਆ ਅਦਾਰੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ ਬਈ ਸਾਰਿਆਂ ਦਾ, ਜਿਨ੍ਹਾਂ ਵੱਲੋਂ ਤੁਸੀਂ ਮੁਬਾਰਕਬਾਦ ਦਿੱਤੀ ਹੈ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਸਾਡੀ ਇਸ ਲੜਾਈ ਦੇ ਵਿੱਚ ਸਾਡਾ ਸਾਥ ਦੇਣ ਲਈ ਤੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਤੁਰਨ ਵਾਸਤੇ। ਤੇ ਅਸੀਂ ਅੱਗੇ ਵੀ ਬੇਨਤੀ ਕਰਾਂਗੇ ਕਿ ਜਿਹੜੀ ਆਉਣ ਵਾਲੀਆਂ ਲੜਾਈਆਂ ਵੀ ਉਹ ਵੀ ਆਪਾਂ ਇਸੇ ਤਰੀਕੇ ਇੱਕ ਨਿਸ਼ਾਨ ਥੱਲੇ ਇਕੱਠੇ ਹੋ ਕੇ ਆਪਾਂ ਜ਼ਰੂਰ ਲੜੀਏ ਤੇ ਜਿੱਤੀਏ।
ਬਾਈ, ਆਹ ਮੋਰਚਾ ਤੁਸੀਂ ਫਤਿਹ ਕਰ ਲਿਆ, ਸੈਨੇਟ ਜਿਹੜੀਆਂ ਚੋਣਾਂ ਹੈ ਉਹਨਾਂ ਦੀ ਅਨਾਉਂਸਮੈਂਟ ਹੋ ਗਈ ਹੈ ਡੇਟ ਦੀ, ਅਗਲੀ ਰਣਨੀਤੀ ਤੁਹਾਡੀ ਕੀ ਰਹੂਗੀ?
ਸਭ ਤੋਂ ਪਹਿਲਾਂ ਤਾਂ ਜੀ ਇਹ ਹੈ ਵੀ ਜਿਹੜੀ ਹੁਣ ਸੈਨੇਟ ਬਣੀ ਹੈ ਵੀ ਇਹਦੇ ਵਿੱਚ ਭਾਗੀਦਾਰੀ ਜਿਹੜੀ ਵਿਦਿਆਰਥੀਆਂ ਦੀ ਵਧਾਵਾਂਗੇ ਅਸੀਂ, ਵੀ ਜਿਹੜਾ ਕਿਹੜਾ ਜੋ ਵੀ ਐਲੀਜੀਬਲ ਹੋਇਆ ਇਸ ਵਾਸਤੇ, ਵੀ ਅਸੀਂ sath ਵੱਲੋਂ ਵੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਲੜਾਈਏ ਇਲੈਕਸ਼ਨਾਂ 'ਤੇ ਸੈਨੇਟ 'ਚ ਬਿਠਾਈਏ, ਅਤੇ ਜਿਹੜੇ ਹੋਰ ਵੀ ਇੱਥੇ ਮਤਲਬ ਕਹਿ ਲਈਏ ਵੀ ਜਿਨ੍ਹਾਂ ਨੇ ਗਰਾਊਂਡ 'ਤੇ ਰਹਿ ਕੇ ਸੰਘਰਸ਼ ਕੀਤਾ, ਉਹ ਸਾਰੇ ਵੀ ਅਸੀਂ ਸੈਨੇਟ 'ਚ ਬਿਠਾਵਾਂਗੇ ਹੁਣ, ਤਾਂ ਕਿ ਜਿਹੜੇ ਯੂਨੀਵਰਸਿਟੀ ਦੇ ਫੈਸਲੇ ਨੇ, ਯੂਨੀਵਰਸਿਟੀ ਦੀ ਤਕਦੀਰ ਹੈ, ਉਹ ਬੰਦੇ ਲਿਖਣ ਜਿਹੜੇ ਇਹਦੇ ਵਾਸਤੇ ਲੜੇ ਮਰੇ ਨੇ। ਵੀ ਉਹ ਪੁਰਾਣੇ ਸਿਸਟਮ, ਪੁਰਾਣੇ ਲੋਕ ਹੀ ਨਾ, ਮਤਲਬ ਜਿਹੜੇ ਪਿਛਲੇ ਕਾਫੀ ਸਾਲਾਂ ਤੋਂ ਬੈਠੇ ਨੇ, ਉਹ ਨਾ ਰਹਿਣ। ਪਹਿਲਾਂ ਤਾਂ ਸਾਡਾ ਮੋਰਚਾ ਇਹ ਹੈ ਵੀ ਅਸੀਂ ਸੈਨੇਟ 'ਚ ਆਪਦੇ ਬੰਦੇ ਬਿਠਾਵਾਂਗੇ ਹੁਣ, ਵੀ ਜਿਹੜੇ ਬੰਦਿਆਂ ਨੂੰ ਪੰਜਾਬ ਦਾ ਦਰਦ ਹੈ, ਜਿਹੜੇ ਬੰਦਿਆਂ ਨੂੰ ਕਹਿ ਲਓ ਵੀ ਆਉਣ ਵਾਲੀਆਂ ਨਸਲਾਂ ਦਾ ਦਰਦ ਹੈ, ਜਿਨ੍ਹਾਂ ਨੂੰ ਉਹਨਾਂ ਦਾ ਫਿਕਰ ਹੈ, ਜਿਨ੍ਹਾਂ ਨੂੰ ਸਾਡੀ ਪੜ੍ਹਾਈ ਦਾ ਫਿਕਰ ਹੈ, ਵੀ ਉਹ ਸਾਡੇ ਤਕਦੀਰ 'ਤੇ ਫੈਸਲੇ ਕਰਨ। ਅਤੇ ਉਸ ਤੋਂ ਬਾਅਦ ਅਗਲੇ ਹੁਣ ਜਿਹੜੇ ਮੋਰਚੇ ਨੇ ਵੀ ਚਾਹੇ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਬਣਾਉਣਾ ਹੋਵੇ, ਚਾਹੇ ਉਹ chandigarh ਦੀ ਲੜਾਈ ਹੋਵੇ, ਬੀ ਪੀ ਐਮ ਪੀ ਦੀ ਲੜਾਈ ਹੋਵੇ, ਪਾਣੀ ਦੀ ਲੜਾਈ ਹੋਵੇ, ਫੈਡਰਲ ਰਾਈਟਸ ਦੀ ਲੜਾਈ ਹੋਵੇ, ਵੀ ਅਸੀਂ ਸਾਰੀਆਂ ਜੰਗਾਂ ਨੇ ਜਿਹੜੇ ਇੱਕ ਤੋਂ ਬਾਅਦ ਇੱਕ ਮੋਰਚੇ ਜਿੱਤਾਂਗੇ, ਹੁਣ ਲੜਾਂਗੇ ਤੇ ਜਿੱਤਾਂਗੇ ਉਹਨਾਂ ਨੂੰ।
ਜਿਹੜੀਆਂ ਸੈਨੇਟ ਚੋਣਾਂ ਦੀ ਹੁਣ ਅਨਾਉਂਸਮੈਂਟ ਕੀਤੀ ਹੈ, ਉਸ ਡੇਟ ਤੱਕ ਕਿੰਨੇ ਟਾਈਮ ਬਾਅਦ ਚੋਣਾਂ ਹੋਣਗੀਆਂ ਬਾਈ? ਮਤਲਬ ਪਹਿਲਾਂ ਕਿੰਨ ਕਦੋਂ ਹੋਈਆਂ ਸੀਗੀਆਂ ਚੋਣਾਂ?
ਪਹਿਲਾਂ ਤਾਂ ਮਤਲਬ ਦੋ ਹਜ਼ਾਰ ਇੱਕੀ ਦੇ ਵਿੱਚ ਚੋਣਾਂ ਹੋਈਆਂ ਸੀ, ਉਦੋਂ ਬਿੱਲੇ ਧਾਲੀਵਾਲ ਨੇ ਬਈ ਉਹਨਾਂ ਨੇ ਧਰਨਾ ਲਾਇਆ ਸੀ। ਅਤੇ ਜ ਜਿਵੇਂ ਹੁਣ ਨੌ ਤਰੀਕ ਦਾ ਆਪਣਾ ਡੇਟ ਆਈ ਹੈ ਅਨਾਉਂਸ ਹੋਣ ਦੀ, ਉਸ ਤੋਂ ਦੋ ਸੌ ਚਾਲੀ ਦਿਨਾਂ ਦਾ ਟਾਈਮ ਪੀਰੀਅਡ ਹੁੰਦਾ ਹੈ ਵੀ ਉਹਦੇ ਵਿੱਚ ਜਿਹੜੀਆਂ ਗ੍ਰੈਜੂਏਟ ਕੌਂਸਟੀਟੂਐਂਸੀ ਦੀਆਂ ਵੋਟਾਂ ਹੁੰਦੀਆਂ ਨੇ, ਉਹ ਬਣਨੀਆਂ ਹੁੰਦੀਆਂ ਨੇ। ਮਤਲਬ ਉਹਦੇ ਵਿੱਚ ਪੰਜਾਬ, ਹਰਿਆਣੇ ਸਾਰੇ ਕਿਤੇ ਬਣਦੀਆਂ ਨੇ, ਜਿਹੜੀ ਯੂਨੀਵਰਸਿਟੀ ਹੈ ਇਹਦੇ ਐਫੀਲੇਟਡ ਕਾਲਜਾਂ ਤੋਂ ਪੜ੍ਹੇ ਹੁੰਦੇ ਨੇ। ਸੋ ਦੋ ਸੌ ਚਾਲੀ ਦਿਨਾਂ ਬਾਅਦ ਉਹ ਅਗਲੇ ਸਾਲ ਮਤਲਬ ਵੀਹ ਸਤੰਬਰ ਦੇ ਲਾਗੇ ਜਿਹੜੀਆਂ ਵੋਟਾਂ ਹੋਣਗੀਆਂ ਅਤੇ ਹਫ਼ਤੇ ਕੁ ਮਗਰੋਂ ਉਹਦਾ ਰਿਜ਼ਲਟ ਵੀ ਆਊਗਾ ਫਿਰ। ਅਤੇ ਇਸੇ ਮਤਲਬ ਸਤੰਬਰ ਅਕਤੂਬਰ ਦੇ ਮਹੀਨੇ 'ਚ ਹੀ ਜਿੰਨੇ ਬਾਕੀ ਗ੍ਰੈਜੂਏਟ ਅਤੇ ਹੋਰ ਜਿੰਨੇ ਕੌਂਸਟੀਟੂਐਂਸੀਜ਼ ਨੇ, ਉਹਨਾਂ ਸਾਰੀਆਂ ਦੀਆਂ ਵੋਟਾਂ ਹੋਣਗੀਆਂ ਜੀ।
ਜਿੰਨੇ ਵੀ ਪੋਲੀਟੀਸ਼ੀਅਨਸ ਆ, ਇਹ ਇਹ ਕਮੈਂਟ ਕਰਦੇ ਆ ਕਿ ਪੰਜਾਬ ਦੀ ਯੂਥ ਜਿਹੜੀ ਡਾਇਰੈਕਸ਼ਨਲੈਸ ਹੈ। ਤੁਹਾਨੂੰ ਪੰਜਾਬ ਦੀ ਯੂਥ ਨੇ ਸਾਥ ਦਿੱਤਾ, ਇਸ ਮੋਰਚੇ ਨੂੰ ਫਤਿਹ ਕੀਤਾ, ਤੁਸੀਂ ਕੀ ਕਹਿਣਾ ਚਾਹੋਗੇ? ਪੋਲੀਟਿਕਸ ਦੇ ਜਿਹੜੇ ਰਿਮਾਰਕ, ਉਹ ਤੇ ਕੀ ਕਮੈਂਟ ਦੋਗੇ?
ਇਹ ਦੇਖੋ, ਇਹ ਨਾ ਇੱਕ ਫਿਨੋਮੀਨਾ ਇਹ ਹੁੰਦਾ ਹੈ ਵੀ ਜਿਹੜੇ ਪੁਰਾਣੇ ਜਿਹੜੇ ਪੁਰਾਣੇ ਮਗਰਮੱਛ ਹੁੰਦੇ ਆ, ਕਹਿ ਲਓ ਵੀ ਉਹ ਨਵੀਂ ਮੱਛੀਆਂ ਨੂੰ ਕਹਿ ਲਓ ਜਾਂ ਨਵੇਂ ਜਿਹੜੇ ਬੰਦੇ ਨੇ, ਉਹਨਾਂ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੇ। ਵੀ ਆਪਾਂ ਅੱਜ ਤੱਕ ਜਿੰਨੇ ਮੋਰਚੇ ਦੇਖੇ ਨੇ, ਵੀ ਆਪਾਂ ਚਲੋ ਵੀ ਹੁੰਦਾ ਵੀ ਉਹ ਬੁੱਢੇ ਠੇਰਿਆਂ ਵੱਲੋਂ ਲਾਏ ਗਏ, ਯੂਥ ਦਾ ਸਾਥ ਹੁੰਦਾ ਸੀ। ਪਰ ਇਹ ਮੋਰਚੇ ਦੀ ਸਭ ਤੋਂ ਵੱਡੀ ਖਾਸੀਅਤ ਕੀ ਹੈ ਕਿ ਜਿਹੜੀ ਗੱਲ ਦੀ ਡੀ ਯੂ 'ਚ, ਜੇ ਐਨ ਯੂ 'ਚ, ਈਵਨ ਕਿ ਕਲਕੱਤਾ ਯੂਨੀਵਰਸਿਟੀ ਤੱਕ ਡਿਸਕਸ਼ਨਾਂ ਹੋਈਆਂ ਨੇ ਵੀ ਬਾਈ ਬਾਈ ਤੇਈ ਤੇਈ ਸਾਲ ਦੇ ਨੌਜਵਾਨਾਂ ਨੇ ਸੈਂਟਰ ਨੂੰ, ਮਤਲਬ ਇੱਥੇ ਤਾਂ ਬਹੁਤੀ ਯੂਨੀਵਰਸਿਟੀਆਂ 'ਚ ਹੁੰਦਾ ਕਿ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਦੇ ਫੈਸਲੇ ਵਾਪਸ ਨਹੀਂ ਕਰਾਏ ਜਾਂਦੇ, ਵੀ ਇੱਥੇ ਬਾਈ ਬਾਈ ਤੇਈ ਤੇਈ ਮਤਲਬ ਅਠਾਈ ਅਠਾਈ ਸਾਲ ਦੇ ਬੱਚਿਆਂ ਨੇ ਵੀ ਜਿਹੜੇ ਸੈਂਟਰ ਦਾ ਫੈਸਲਾ ਵਾਪਸ ਕਰਾ ਲਿਆ। ਅਤੇ ਇਹ ਗੱਲ ਹੈ ਕਿ ਜਿਹੜਾ ਯੂਥ ਹੈ, ਯੂਥ ਹੀ ਅੱਗੇ ਡਾਇਰੈਕਸ਼ਨ ਦੇਣ ਵਾਲਾ ਹੁੰਦਾ ਏ। ਵੀ ਜਦੋਂ ਜਿਹੜੀ ਆਪਣਾ ਪਾਵਰ ਹੈ, ਫਿਜ਼ੀਕਲ ਪਾਵਰ ਹੈ, ਮੈਂਟਲ ਐਬਿਲਿਟੀ ਹੈ, ਪੜ੍ਹਿਆ ਲਿਖਿਆ ਯੂਥ ਹੈ ਇੱਥੇ ਅਤੇ ਨਵੇਂ ਆਈਡੀਆ ਨੇ, ਨਵਾਂ ਜਜ਼ਬਾ ਹੈ, ਕਰਪਸ਼ਨ ਹੈ ਨਹੀਂ, ਇਮਾਨਦਾਰੀ ਹੈ, ਵੀ ਉਹ ਸਾਰੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ, ਇਹ ਇੱਕ ਲੀਡਰ ਦੀ ਕੁਆਲਿਟੀਆਂ ਹੁੰਦੀਆਂ ਨੇ, ਚੰਗੇ ਲੀਡਰ ਦੀਆਂ। ਅਤੇ ਇਹ ਅਸੀਂ ਮਤਲਬ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ 'ਚ ਵੀ ਦੇਖਿਆ ਵੀ ਯੂਨੀਵਰਸਿਟੀ ਦੇ ਵੱਖੋ ਵੱਖ ਜਥੇਬੰਦੀਆਂ ਦੇ ਲੀਡਰਾਂ ਨੇ ਕਿਸ ਤਰੀਕੇ ਦੇ ਨਾਲ ਤਨਦੇਹੀ ਦੇ ਨਾਲ ਸਾਰੇ ਮਤਲਬ ਫੈਸਲੇ ਲਏ, ਉਹਨਾਂ ਨੂੰ ਨਜਿੱਠੇ 'ਚ ਸਿਰੇ ਚੜ੍ਹਾਇਆ ਅਤੇ ਉਹਦੇ ਜਿਹੜੇ ਨੁਕਸਾਨ ਸੀ ਉਹ ਵੀ ਝੱਲੇ ਨੇ, ਫਾਇਦੇ ਵੀ ਦੇਖੇ ਨੇ। ਅਤੇ ਇਹ ਗੱਲ ਹੈ ਕਿ ਜਿਹੜੇ ਪੁਰਾਣੇ ਵੱਡੇ ਮਗਰਮੱਛ ਬੈਠੇ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਵੀ, ਵੀ ਉਹਨਾਂ ਨੂੰ ਲਾਂਭੇ ਕਰਨਾ ਪੈਣਾ। ਹੁਣ ਸਮਾਂ ਉਹ ਆ ਚੁੱਕਿਆ ਏ ਵੀ ਬੁੱਢੇ ਠੇਰੇ ਮਨੁੱਖਾਂ ਨੂੰ ਸਾਈਡ ਕਰਕੇ ਵੀ ਨਵੇਂ ਨੌਜਵਾਨਾਂ ਨੂੰ, ਜਿਹੜੀਆਂ ਜਿੰਨੀਆਂ ਵੀ ਸਿਆਸੀ ਧਿਰਾਂ ਨੇ, ਚਾਹੇ ਸਿਆਸੀ ਕਾਰਜ ਨੇ, ਚਾਹੇ ਸੋਸ਼ਲ ਕਾਰਜ ਨੇ, ਕੋਈ ਵੀ ਹੈ, ਵੀ ਉਹਦੇ ਵਿੱਚ ਅੱਗੇ ਆਉਣਾ ਪੈਣਾ ਏ।
ਦਰਸ਼ਪ੍ਰੀਤ, ਤੁਸੀਂ ਕਹਿੰਦੇ ਹੋ ਕਿ ਅਸੀਂ ਇਹ ਸਟਰਕਚਰ ਨੂੰ, ਬਣੇ ਬਣਾਈ ਮੂਵਮੈਂਟ ਨੂੰ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ, ਪੰਜਾਬ ਦੇ ਬਾਕੀ ਜਿਹੜੇ ਰਹਿੰਦੇ ਹੱਕ ਲਵਾਂਗੇ, ਤਾਂ ਇਹ ਕੰਮ ਤਾਂ ਪੋਲੀਟੀਸ਼ੀਅਨ ਦਾ ਹੈ। ਜਿਹੜੇ ਪੰਜਾਬ ਦੇ ਜਿੰਨੇ ਪੋਲੀਟੀਸ਼ੀਅਨਸ ਹੈ, ਉਹਨਾਂ ਦਾ ਹੱਕ ਬਣਦਾ ਕਿ ਸੈਂਟਰ ਤੋਂ ਪੰਜਾਬ ਦੇ ਹੱਕ ਲੈ ਕੇ ਆਵੇ। ਕੀ ਪੰਜਾਬ ਦੀ ਪੋਲੀਟਿਕਸ ਹੈ ਜਿਹੜੀ, ਉਹ ਸਾਇਲੈਂਟ ਮੋਡ ਦੇ ਵਿੱਚ ਗਈ ਹੈ? ਉਹਦੇ ਜਾਣ ਦੇ ਪਿੱਛੇ ਕਾਰਨ ਕੀ ਹੈ?
ਇੱਕ ਨਾ ਮਤਲਬ ਪਹਿਲਾਂ ਤਾਂ ਇਹ ਗੱਲ ਹੈ ਕਿ ਇਹ ਸਿਰਫ ਉਹਨਾਂ ਦਾ ਫਰਜ਼ ਨਹੀਂ ਹੈ, ਉਹ ਸਾਨੂੰ ਕਿਸੇ ਸਮੇਂ ਦੇ ਵਿੱਚ ਲੱਗਿਆ ਸੀ ਵੀ ਇਹ ਫਰਜ਼ ਨਿਭਾ ਸਕਦੇ ਨੇ। ਮਤਲਬ ਇਹ ਕੋਈ ਪਿਤਾ ਪੁਰਖੀ ਕਿੱਤਾ ਤਾਂ ਹੈ ਨਹੀਂ ਸੀ ਵੀ ਇਹ ਸਿਰਫ ਉਹਨਾਂ ਦੀ ਜ਼ਿੰਮੇਵਾਰੀ ਆ, ਉਹਨਾਂ ਦੀ ਸਰਦਰਦੀ ਹੈ। ਵੀ ਜਿਹੜਾ ਬੰਦਾ ਪੰਜਾਬ ਪ੍ਰਸਤ ਹੈ, ਪੰਥ ਪ੍ਰਸਤ ਹੈ, ਇਹ ਸਾਰਿਆਂ ਦੀ ਜ਼ਿੰਮੇਵਾਰੀ ਹੈ। ਅਤੇ ਇਹ ਗੱਲ ਹੈ ਵੀ ਜਿਹੜਾ ਬੰਦਾ ਮਤਲਬ ਕਹਿ ਲਓ ਵੀ ਜਿਹੜਾ ਬੰਦਾ ਸਹੂਗਾ ਉਹੀ ਅੱਗੇ ਜਾਊਗਾ। ਹੁਣ ਤਾਂ ਮਤਲਬ ਵੀ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਆਪਾਂ ਦੇਖੀਏ ਵੀ ਇੰਨਾ ਜ਼ਿਆਦਾ ਵੈਕਿਊਮ, ਇੰਨਾ ਜ਼ਿਆਦਾ ਕ੍ਰਾਈਸਿਸ ਆਇਆ ਵਾ ਏ ਕਿ ਪੰਜਾਬ ਦੇ ਵਿੱਚ ਹਰੇਕ ਮੋੜ 'ਤੇ ਨਵਾਂ ਮੁੱਦਾ ਖੜ੍ਹਾ ਹੈ, ਪਰ ਕਿਸੇ ਕਿਸੇ ਸਿਆਸੀ ਧਿਰ, ਕਿਸੇ ਪੋਲੀਟੀਕਲ ਇੰਡੀਵਿਜੂਅਲ ਵੱਲੋਂ ਵੀ ਉਹਨਾਂ ਮਸਲਿਆਂ ਦੇ ਉੱਤੇ ਕਿਸੇ ਵੀ ਸਿਰ ਧੜ ਦੀ ਬਾਜੀ ਨਹੀਂ ਲਾਈ ਜਾ ਰਹੀ। ਵੀ ਜਿੰਨਾ ਪੰਜਾਬ ਅੱਜ ਦੇ ਸਮੇਂ ਦੇ ਵਿੱਚ ਫਾਈਨੈਂਸ਼ੀਅਲ ਕ੍ਰਾਈਸਿਸ, ਸੋਸ਼ਲ ਕ੍ਰਾਈਸਿਸ ਦੇ ਵਿੱਚੋਂ ਲੰਘ ਰਿਹਾ, ਜਿੰਨਾ ਮਤਲਬ ਰਿਲੀਜੀਅਸ ਕ੍ਰਾਈਸਿਸ ਦੇ ਵਿੱਚੋਂ ਲੰਘ ਰਿਹਾ ਹੈ, ਵੀ ਹਰੇਕ ਹਰੇਕ ਉਹਦੇ 'ਤੇ ਕਹਿ ਲਈਏ ਆਪਾਂ ਵੀ ਪੰਜਾਬ ਗੱਲ ਕਰਦਾ ਵੱਧ ਅਧਿਕਾਰਾਂ ਦੀ, ਪਰ ਸਾਨੂੰ ਤਾਂ ਇਹ ਵੀ ਜਿਹੜੇ ਬਰਾਬਰ ਬਾਕੀ ਖਿੱਤੇ ਨੇ, ਬਾਕੀ ਸੂਬੇ ਨੇ, ਉਹਨਾਂ ਦੇ ਬਰਾਬਰ ਵੀ ਸਾਨੂੰ ਜਿਹੜੇ ਅਧਿਕਾਰ ਨਹੀਂ ਮਿਲੇ ਵੇ। ਪਿਛਲੇ ਸਮੇਂ ਦੇ ਵਿੱਚ ਭਾਰਤ ਪਾਕਿਸਤਾਨ ਦੀ ਜੰਗ ਲੱਗਦੀ ਹੈ ਵੀ ਉਹਦੇ ਵਿੱਚ ਪੰਜਾਬ ਇੱਕ ਸ ਸਿਟਿੰਗ ਡੱਕ ਵਾਂਗ, ਕੰਧ 'ਤੇ ਬੈਠੀ ਬੱਤਖ ਵਾਂਗ ਸਿਰਫ ਤਮਾਸ਼ਾ ਦੇਖ ਰਿਹਾ। ਉਹਦੇ ਕੋਲ ਐਜ਼ ਅ ਬਾਰਡਰ ਸਟੇਟ ਕੋਈ ਕੋਈ ਵੀ ਰਾਈਟ ਨਹੀਂ ਸੀ ਵੀ ਉਹ ਕਿਸੇ ਤਰੀਕੇ ਦੀ ਆਪਦੀ ਕੋਈ ਸਿਕਿਉਰਿਟੀ ਦਾ ਪ੍ਰਬੰਧ ਕਰ ਸਕੇ, ਆਪਣੇ ਜਿਹੜੇ ਲੋਕ ਨੇ ਉਹਨਾਂ ਦੀ ਹਿਫਾਜ਼ਤ ਕਰ ਸਕੇ। ਇਸੇ ਤਰੀਕੇ ਨਾਲ ਨਾ ਪਾਣੀਆਂ ਦੇ ਉੱਤੇ ਹੈ। ਵੀ ਇਹ ਗੱਲ ਹੈ ਵੀ ਇਹ ਸਾਰੇ ਢਾਂਚਿਆਂ ਦਾ ਮਤਲਬ ਪੰਜਾਬ ਦਾ ਜਿਹੜਾ ਅਗਲਾ ਰੂਪ ਰੇਖਾ ਹੈ ਉਹ ਸੰਘਰਸ਼ ਦੇ ਵਿੱਚੋਂ ਨਿਕਲੂਗੀ। ਆਪਾਂ ਕਹਿ ਲਈਏ ਸਿਰਫ ਸਿਆਸੀ ਧਿਰਾਂ ਇਹਦਾ ਕੁਛ ਕਰ ਸਕਣਗੀਆਂ, ਇਹ ਸਾਡਾ ਭੁਲੇਖਾ ਏ ਵੀ ਸਿੱਖਾਂ ਨੇ ਕਿਸੇ ਟਾਈਮ ਗਿਆਰਾਂ ਗਿਆਰਾਂ ਐਮ ਪੀ ਵੀ ਬਣਾ ਕੇ ਆਪਣੇ ਪਾਰਲੀਮੈਂਟ ਦੇ ਵਿੱਚ ਭੇਜੇ ਨੇ। ਇੱਥੇ ਬਦਲਾਅ ਦੇ ਨਾਂ 'ਤੇ ਬਾਨਵੇਂ ਸੀਟਾਂ ਵੀ ਦਿੱਤੀਆਂ ਗਈਆਂ ਨੇ, ਪਰ ਸਿਆਸੀ ਧਿਰਾਂ ਵੱਲੋਂ ਜਾਂ ਉਸ ਸਿਆਸੀ ਢਾਂਚੇ ਵਿੱਚੋਂ ਕੁਛ ਨਹੀਂ ਨਿਕਲ ਪਾਇਆ। ਸੋ ਇਹ ਗੱਲ ਆਪਾਂ ਨੂੰ ਬੜੀ ਸਮਝਣ ਦੀ ਲੋੜ ਹੈ ਵੀ ਜਿਹੜਾ ਅਗਲਾ ਪੰਜਾਬ ਦੀ ਰੂਪ ਰੇਖਾ ਹੈ, ਪੰਥਕ ਰੂਪ ਰੇਖਾ ਹੈ, ਵੀ ਉਹ ਸਾਰੀ ਦੀ ਸਾਰੀ ਹੀ ਸੰਘਰਸ਼ ਦੇ ਵਿੱਚੋਂ ਨਿਕਲੂਗੀ। ਉਹ ਚਾਹੇ ਅੱਜ ਟੀਚਰ ਸੰਘਰਸ਼ ਕਰ ਰਹੇ ਨੇ, ਮਤਲਬ ਅੱਜ ਸਰਕਾਰ ਦੇ ਪੈਰਲਲ ਲੋਕ ਹੈ ਜਿਹੜੇ ਵੀ ਉਹ ਸਟੇਟ ਰਨ ਕਰ ਰਹੇ ਨੇ। ਵੀ ਜੇ ਯੂਨੀਵਰਸਿਟੀ ਦਾ ਫੈਸਲਾ ਹੈ ਕਰਨਾ ਸਰਕਾਰਾਂ ਨੂੰ ਚਾਹੀਦਾ ਸੀ, ਅਸੀਂ ਕਰ ਰਹੇ ਹਾਂ। ਕੱਲ੍ਹ P T P R T C ਬੱਸਾਂ ਵਾਲਿਆਂ ਦਾ ਉਹ ਲੱਗਿਆ ਵੀ ਉੱਥੇ ਉਹ ਆਪਦੇ ਸੰਘਰਸ਼ਾਂ ਵਾਸਤੇ ਲੜ ਰਹੇ। ਗਿਆਰਾਂ ਅਠਵੰਜਾ ਦੇ ਟੀਚਰ ਹੈ, ਆਪਦੀਆਂ ਭਰਤੀਆਂ ਵਾਸਤੇ ਉਹ ਲੜਾਈ ਕਰ ਰਹੇ ਨੇ। ਪਟਿਆਲਾ ਯੂਨੀਵਰਸਿਟੀ ਵਾਲੇ ਆਪਦੇ ਲੱਗੇ ਹੋਏ ਨੇ, ਬੇਅਦਬੀ ਵਾਸਤੇ ਬੰਦੇ ਆਪਦੇ ਲੱਗੇ ਹੋਏ ਨੇ, ਪਾਣੀਆਂ ਵਾਸਤੇ ਵੱਖਰੇ ਨੇ, ਬੁੱਢੇ ਦਰਿਆ ਵਾਸਤੇ ਵੱਖਰੇ ਨੇ, ਚਮਕੌਰ ਸਾਹਿਬ ਮੋਰਚੇ ਵਾਲੇ ਵੱਖਰੇ ਨੇ। ਵੀ ਇਹ ਗੱਲ ਆ ਵੀ ਇਹ ਮਤਲਬ ਲੋਕ ਹੀ ਇਹ ਸਾਰੀ ਸਟੇਟ ਨੂੰ ਰਨ ਕਰ ਰਹੇ ਨੇ ਅਤੇ ਅਗਲੇ ਜਿਹੜੇ ਬੰਦੇ ਹੁਣ ਸੰਘਰਸ਼ ਕਰਨਗੇ ਉਹੀ ਅੱਗੇ ਸਟੇਟ ਨੂੰ ਰਨ ਕਰਨਗੇ।
ਦਰਸ਼ਪ੍ਰੀਤ, ਲੀਗਲ ਐਸਪੈਕਟ ਤੋਂ ਆਪਾਂ ਦੇਖੀਏ ਪੰਜਾਬ ਦੀ ਜਾਂ ਸਟੇਟ ਦੀ ਨੀਂਹ ਐਡੀ ਕਮਜ਼ੋਰ ਹੈ ਕਿ ਸੈਂਟਰ ਧੜਾ ਧੜ ਪੰਜਾਬ ਦੇ ਹੱਕ ਖੋਹ ਰਿਹਾ, ਜਾਂ ਪੰਜਾਬ ਦੇ ਜਿਹੜੇ ਪੋਲੀਟਿਕਸ ਆ ਜਿਹੜੇ ਰਨ ਕਰਦੇ ਆ ਪੰਜਾਬ ਨੂੰ, ਉਹਨਾਂ ਦੇ ਵਿੱਚ ਅਵੇਅਰਨੈਸ ਦੀ ਘਾਟ ਹੈ ਕਿ ਉਹ ਬਚਾ ਨਹੀਂ ਸਕਦੇ ਆਪਣੇ ਹੱਕ?
ਇਹਦੇ ਵਿੱਚ ਨਾ ਮਤਲਬ ਦੋਨੇ ਚੀਜ਼ਾਂ ਇਕੱਠੀਆਂ ਚੱਲਦੀਆਂ ਨੇ। ਮਤਲਬ ਜੇ ਆਪਾਂ ਇੰਡੀਆ ਨੂੰ ਕਹਿੰਦੇ ਯੂਨੀਅਨ ਆਫ ਸਟੇਟ ਹੈ, ਵੀ ਇਹਦੇ ਵਿੱਚ ਜਿਹੜਾ ਫੈਡਰਲ ਢਾਂਚਾ ਉਹ ਐਡਾ ਜ਼ਿਆਦਾ ਕਮਜ਼ੋਰ ਹੋਇਆ ਵਾ ਏ ਕਿ ਹੋਣਾ ਤਾਂ ਇਹ ਚਾਹੀਦਾ ਸੀ ਜਿੱਥੇ ਵੱਖੋ ਵੱਖ ਆਪਾਂ ਕਹਿੰਦੇ ਆ ਵੀ ਸਭ ਤੋਂ ਵੱਧ ਡਾਇਵਰਸਿਟੀ ਭਾਰਤ ਦੇ ਵਿੱਚ ਹੈ, ਸਭ ਤੋਂ ਵੱਡੀ ਡੈਮੋਕ੍ਰੇਸੀ ਭਾਰਤ ਹੈ। ਸੋ ਉਹਦੇ ਵਿੱਚ ਹੋਣਾ ਕੀ ਚਾਹੀਦਾ ਸੀ ਵੀ ਜਿਹੜੇ ਖਿੱਤੇ ਨੇ, ਜਿਹੜੇ ਸੂਬੇ ਨੇ, ਉਹਨਾਂ ਨੂੰ ਆਪਦੇ ਅਧਿਕਾਰ ਵੱਧ ਚਾਹੀਦੇ ਸੀ। ਵੀ ਹਰੇਕ ਦੀ ਹੁਣ ਜੇ ਪੰਜਾਬ ਹੈ, ਪੰਜਾਬ ਸਾਊਥ ਨਾਲ ਜਾਂ ਈਸਟ ਨਾਲ ਆਪਣੇ ਆਪ ਨੂੰ ਕੰਪੇਅਰ ਨਹੀਂ ਕਰ ਸਕਦਾ। ਸਾਊਥ ਦਾ ਆਪਦਾ ਇੱਕ ਨੇਚਰ ਹੈ, ਈਸਟ ਦਾ ਆਪਦਾ ਨੇਚਰ ਹੈ, ਰਾਜਸਥਾਨ ਦਾ ਆਪਦਾ, ਮਹਾਰਾਸ਼ਟਰ ਦਾ ਆਪਦਾ, ਪੰਜਾਬ ਦਾ ਆਪਦਾ, ਕਸ਼ਮੀਰ ਦਾ ਆਪਦਾ ਹੈ, ਈਵਨ ਕਿ ਹਰਿਆਣੇ ਦਾ ਵੀ ਨੇਚਰ ਆਪਦਾ ਵੱਖਰਾ ਹੈ। ਸੋ ਇਹ ਗੱਲ ਹੈ ਕਿ ਇਹਦੇ ਵਿੱਚ ਸਭ ਤੋਂ ਪਹਿਲੀ ਤਾਂ ਗੱਲ ਜਿਹੜੀ ਫੈਡਰਲ ਢਾਂਚੇ ਦੀ ਕਮਜ਼ੋਰੀ ਬਹੁਤ ਵੱਡੀ ਹੈ ਕਿ ਜਿੱਥੇ ਤਾਂ ਹੋਣੀ ਚਾਹੀਦੀ ਸੀ ਸਟੇਟ ਵੱਡੀਆਂ, ਜਿੱਥੇ ਹੋਣੀ ਚਾਹੀਦੀ ਸੀ ਸਟੇਟ ਗਵਰਨਮੈਂਟਾਂ, ਸਟੇਟ ਦਾ ਜਿਹੜੀ ਪਾਵਰ ਹੈ ਉਹ ਵੱਧ ਹੋਣੀ ਚਾਹੀਦੀ ਸੀ ਸੈਂਟਰ ਤੋਂ, ਪਰ ਉਲਟ ਹੈ।
ਦੂਜੀ ਗੱਲ ਵੀ ਅੱਜ ਦੇ ਸਮੇਂ ਦੇ ਵਿੱਚ ਸਟੇਟ ਸਰਕਾਰਾਂ ਵੀ ਇੰਨੀਆਂ ਕੁ ਬੇਬਸ ਨੇ ਵੀ ਇੱਕ ਤਾਂ ਉਹ ਚੱਲਦੀਆਂ ਪੈਰਲਲ ਜਾਂ ਕਹਿ ਲਓ ਵੀ ਥਾਪੜਾ ਲੈ ਕੇ ਸੈਂਟਰ ਤੋਂ ਨੇ, ਵੀ ਉਹ ਇੰਨਾ ਕੁ ਆਪਣਾ ਆਪਣੇ ਆਪ ਨੂੰ ਮਤਲਬ ਉਹਨਾਂ ਦੇ ਅੰਡਰ ਮੰਨ ਚੁੱਕੇ ਨੇ। ਅਤੇ ਦੂਜੀ ਗੱਲ ਇਹ ਹੈ ਕਿ ਮਤਲਬ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ, ਬੰਦਿਆਂ ਨੂੰ ਬੰਦਿਆਂ ਦੀ ਇੱਕ ਪ੍ਰੈਕਟਿਸ ਨਾ ਹੋਣੀ, ਮਤਲਬ ਕਿਸ ਤਰੀਕੇ ਦੇ ਨਾਲ ਤੁਸੀਂ ਡੈਡੀਕੇਸ਼ਨ ਨਾਲ ਆਪਦੇ ਸੂਬੇ ਨੂੰ ਅੱਗੇ ਵਧਾਉਣਾ ਹੈ। ਉਸ ਤੋਂ ਬਾਅਦ ਕਰਪਸ਼ਨ ਇੰਨੀ ਜ਼ਿਆਦਾ ਹੋਣੀ ਵੀ ਇੰਡੀਵਿਜੂਅਲ ਆਪ ਦਾ ਮਟੀਰੀਅਲਿਸਟਿਕ ਇੰਨਾ ਹੋ ਗਿਆ ਕਿ ਆਪਣੇ ਆਪ ਨੂੰ ਉਭਾਰਨ 'ਚ ਫਿਰਿਆ ਏ, ਵੀ ਸੈਲਫਲੈਸਨੈਸ ਹੈ ਹੀ ਨਹੀਂ ਬੰਦਿਆਂ 'ਚ ਅੱਜ ਦੇ ਸਮੇਂ ਦੇ ਵਿੱਚ ਜਿੰਨੇ ਸਿਆਸੀ ਧਿਰਾਂ ਨੇ। ਸੋ ਉਹ ਹੋਣੇ ਬੜੇ ਜ਼ਰੂਰੀ ਨੇ। ਜਦੋਂ ਤੱਕ ਉਹ ਚੀਜ਼ਾਂ ਨਹੀਂ ਹੁੰਦੀਆਂ, ਉਦੋਂ ਤੱਕ ਨਾ ਪੰਜਾਬ ਦਾ ਕੁਛ ਬਣੂਗਾ, ਨਾ ਕਿਸੇ ਹੋਰ ਜਿਹੜੇ ਘੱਟ ਗਿਣਤੀ ਸੂਬੇ ਨੇ, ਨਾ ਉਹਨਾਂ ਦਾ ਕੁਛ ਬਣੂਗਾ।
ਪੰਜਾਬ ਦੇ ਵਿੱਚ ਅਜਿਹੀ ਕਿਹੜੀ ਚੀਜ਼ ਜਿਹਦੇ ਸੈਂਟਰ ਨੂੰ, ਕੋਈ ਵੀ ਸੈਂਟਰ ਤੇ ਕਾਬਜ਼ ਹੁੰਦਾ, ਚਾਹੇ ਕਾਂਗਰਸ ਕਹਿ ਲਓ ਚਾਹੇ ਬੀਜੇਪੀ ਕਹਿ ਲਓ, ਪੰਜਾਬ ਤੇ ਡਾਕਾ ਮਾਰਨ ਦੀ ਸੋਚਦੇ ਆ। ਪੰਜਾਬ ਦਾ ਜੀਓਗ੍ਰਾਫੀਕਲ ਏਰੀਆ ਕਿੰਨਾ ਕੁ ਫਰੂਟਫੁਲ ਹੈ ਕਿ ਉਹਨਾਂ ਨੂੰ ਕੀ ਦਿਖਦਾ ਪੰਜਾਬ ਦੇ ਵਿੱਚ? ਅਸੀਂ ਪੰਜਾਬ ਨੂੰ ਤੋੜਨ ਦੀ ਸਾਜ਼ਿਸ਼ ਕਰਦੇ ਆ ਜਾਂ ਤੋੜ ਕੇ ਇਹਦੇ ਵਿੱਚ ਕਮਾਉਣ ਦੀ ਸਾਜ਼ਿਸ਼ ਕਰਦੇ ਆ?
ਮਤਲਬ ਇਹ ਨਾ ਆਪਾਂ ਮਤਲਬ ਜਿਹੜਾ ਇਹਦਾ ਜੋਗਰਾਫੀਕਲ ਡਿਮੈਂਸ਼ਨਸ ਨੇ ਜਾਂ ਏਰੀਆ ਜਿੰਨਾ, ਉਹ ਦੇਖਣ ਦੀ ਸਭ ਤੋਂ ਵੱਡੀ ਗੱਲ ਹੈ ਵੀ ਸਭ ਤੋਂ ਜ਼ਰਖੇਜ਼ ਧਰਤੀ ਹੋਵੇ ਜਿੱਥੇ ਸਭ ਤੋਂ ਹਰੇਕ ਮਤਲਬ ਚਾਰ ਰੁੱਤਾਂ ਨੇ ਇੱਥੇ, ਹਰੇਕ ਭਾਂਤ ਦੀ ਇੱਥੇ ਫਸਲ ਹੁੰਦੀ ਹੈ ਅਤੇ ਪੂਰੀ ਦੁਨੀਆ ਦੇ ਵਿੱਚ ਜਿਹੋ ਜਿਹਾ ਮਤਲਬ ਸਮਾਂ ਚੱਲ ਰਿਹਾ ਹੈ ਵੀ ਜਿਸ ਤਰੀਕੇ ਦੇ ਨਾਲ ਕਹਿ ਲਓ ਵੀ ਇਨਵਾਇਰਮੈਂਟਲ ਚੇਂਜਿਸ ਪੂਰੀ ਦੁਨੀਆ ਦੇ ਵਿੱਚ ਆ ਰਹੇ ਨੇ, ਵੀ ਆਉਣ ਵਾਲੇ ਸਮੇਂ ਦੇ ਵਿੱਚ ਫਸਲਾਂ ਏ ਜਿਹੜੀਆਂ ਹੋਰ ਸੂਬਿਆਂ ਜਾਂ ਹੋਰ ਸਟੇਟ ਮਤਲਬ ਕੰਟਰੀਆਂ ਦੇ ਵਿੱਚ ਹੋਣੀਆਂ ਪੋਸੀਬਲ ਨਹੀਂ ਹੈਗੀਆਂ। ਪੰਜਾਬ ਇਹੋ ਜਿਹੀ ਧਰਤੀ ਹੈ ਜਿੱਥੇ ਉਹ ਬਾਕੀਆਂ ਦੇ ਮੁਕਾਬਲੇ ਬਹੁਤ ਲੰਬੇ ਸਮੇਂ ਤੱਕ ਚੱਲੂਗੀ। ਸਭ ਤੋਂ ਵੱਡਾ ਰਿਸੋਰਸ ਹੁੰਦਾ ਪਾਣੀ। ਕਿਸੇ ਸੱਭਿਅਤਾ ਨੂੰ ਵਸਾਉਣ ਵਾਸਤੇ ਅਤੇ ਉਜਾੜਨ ਵਾਸਤੇ ਪਾਣੀ ਸਭ ਤੋਂ ਵੱਡੀ ਜਿਹੜੀ ਆਪਣਾ ਰੋਲ ਪਲੇਅ ਕਰਦਾ। ਈਵਨ ਕਿ ਆਪਾਂ ਦੇਖੀਏ ਕਿ ਸਭ ਤੋਂ ਪਹਿਲੀਆਂ ਜਿਹੜੀਆਂ ਸੱਭਿਅਤਾਵਾਂ ਵਸੀਆਂ, ਚਾਹੇ ਹੜੱਪਾ ਸਿਵਲਾਈਜੇਸ਼ਨ ਵਸੀ ਆ, ਮੋਹਨਜੋਦਾੜੋ ਆ, ਵੀ ਪਾਣੀ ਦੇ ਕਿਨਾਰੇ ਹੀ ਵਸੀਆਂ ਨੇ। ਸਭ ਤੋਂ ਪਹਿਲਾਂ ਮਤਲਬ ਜਿਹੜੀ ਸਾਡੇ ਜਥੇਬੰਦੀ ਦਾ ਨਾਮ ਵੀ ਹੈ sath, sath ਦਾ ਮਤਲਬ ਜਮਾਂ ਕਹਿ ਲਓ ਡੀਪ ਮੀਨਿੰਗ ਹੁੰਦਾ ਵੀ ਜਿੱਥੇ ਸਭ ਤੋਂ ਪਹਿਲਾਂ ਸੱਭਿਅਤਾ ਵਸੀ ਅਤੇ ਸੱਭਿਅਤਾ ਪਾਣੀ ਦੇ ਦੁਆਲੇ ਵਸੀ ਹੈ। ਅਤੇ ਸੁੱਖ ਨਾਲ ਪੰਜਾਬ ਪੰਜ ਦਰਿਆਵਾਂ ਪੰਜ ਪਾਣੀ ਦੀ ਧਰਤੀ ਹੈ। ਉਸ ਤੋਂ ਬਾਅਦ ਹਰੇਕ ਭਾਂਤ ਦੀ ਇੱਥੇ ਖੇਤੀ ਹੁੰਦੀ ਹੈ, ਇੰਟਰਨੈਸ਼ਨਲ ਬਾਰਡਰ ਇੱਥੇ ਸ਼ੇਅਰ ਕਰਦੇ ਹਾਂ ਅਸੀਂ, ਸਿਲਕ ਰੂਟ ਇਹ ਪੈਂਦਾ ਸੀ ਜਿੱਥੇ ਸਭ ਤੋਂ ਵੱਧ ਵਪਾਰ ਦਾ ਉਹ ਹੁੰਦਾ ਹੈ। ਉਸ ਤੋਂ ਬਾਅਦ ਕਿਸੇ ਵੀ ਕਿਸੇ ਵੀ ਹੋਰ ਕੌਮ ਨੇ ਜਾਂ ਕਿਸੇ ਹੋਰ ਦੇਸ਼ ਨੇ ਜਦੋਂ ਅਟੈਕ ਕਰਨਾ ਵੀ ਸਭ ਤੋਂ ਪਹਿਲਾਂ ਐਂਟਰੈਂਸ ਗੇਟ ਮਤਲਬ ਪੰਜਾਬ ਬਣਦਾ ਹੈ। ਸਭ ਤੋਂ ਵੱਡਾ ਜਿਹੜਾ ਰਿਬੈਲੀਅਸ ਸਟੇਟ ਹੈ, ਉਹ ਚਾਹੇ ਦੂਜੀ ਸਟੇਟਾਂ ਦੇ ਨਾਲ ਲੜਨ ਵਾਸਤੇ ਹੋਵੇ, ਚਾਹੇ ਵਿਦਇਨ ਸਟੇਟ ਲੜਨ ਵਾਸਤੇ ਹੋਵੇ, ਉਹ ਪੰਜਾਬ ਦੇ ਵਿੱਚ ਜਿਹੜੀ ਇੱਕ ਮਿਲਟਰੀ ਹੈ, ਪੰਜਾਬ ਦੇ ਲੋਕ ਆਪਣੇ ਆਪ 'ਚ ਇੱਕ ਮਿਲਟਰੀ ਨੇ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਡਰ ਹੈ ਜਿਹੜਾ ਉਹ ਹਮੇਸ਼ਾ ਸੈਂਟਰ ਨੂੰ ਬਣਿਆ ਰਹਿੰਦਾ ਹੈ ਅਤੇ ਉਸੇ ਕਾਰਨ ਕਰਕੇ ਵੀ ਇੱਥੇ ਦੇ ਰਿਸੋਰਸ ਲੁੱਟਣ ਵਾਸਤੇ ਕੋਸ਼ਿਸ਼ਾਂ ਹੁੰਦੀਆਂ ਨੇ। ਫਿਰ ਉਸ ਤੋਂ ਬਾਅਦ ਜਿਹੜੇ ਇੱਥੇ ਦੇ ਲੋਕ ਰਿਬੈਲੀ ਰਿਬੈਲੀਅਨ ਰਿਬੈਲੀਏਸ਼ਨ ਕਰਦੇ ਨੇ, ਉਹਨਾਂ ਨੂੰ ਰੋਕਣ ਵਾਸਤੇ ਇੱਥੇ ਇਹਨਾਂ ਦੇ ਲੋਕਾਂ ਦਾ ਜੈਨੋਸਾਈਡ ਹੁੰਦਾ ਹੈ। ਜਦੋਂ ਜੈਨੋਸਾਈਡ ਕਰਦੇ ਨੇ, ਫਿਰ ਤੋਂ ਦੁਬਾਰਾ ਰਿਸੋਰਸ ਲੁੱਟੇ ਜਾਂਦੇ ਨੇ। ਪਰ ਲੋਕ ਹੈ ਵੀ ਪੰਜਾਬ ਦੀ ਤਸੀਰ ਇਹੋ ਜਿਹੀ, ਮੁੜ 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 ਪੰਜਾਬ ਲੜਦਾ ਆ ਰਿਹਾ ਅਤੇ ਅੱਗੇ ਵੀ ਲੜਦਾ ਰਹੂਗਾ।
ਜਦੋਂ ਪੰਜਾਬ ਦੇ ਹੱਕਾਂ ਲਈ ਲੜਦਾ ਹੈ, ਪੰਜਾਬ ਦੀ ਯੂਥ ਨੂੰ ਇਹ ਕਿਉਂ ਕਹਿੰਦੇ ਆ ਕਿ ਇਹ ਖਾਲਿਸਤਾਨੀ ਸਮਰਥਕ ਹੈ ਜੀ, ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹੈ? ਇਹ ਕਹਿਣ ਦੀ ਕੀ ਲੋੜ ਪੈਂਦੀ ਸੈਂਟਰ ਨੂੰ?
ਮਤਲਬ ਨਾ ਇੱਕ ਗੱਲ ਹੁੰਦੀ ਹੈ ਕਿ ਜਦੋਂ ਤੁਸੀਂ ਕਿਸੇ ਦਾ ਵੀ ਮਤਲਬ ਕਤਲੇਆਮ ਕਰਨਾ ਨਾ, ਉਹਦੇ ਵਿੱਚ ਜਿਹੜੀਆਂ ਦਸ ਸਟੇਜਾਂ ਦੇ ਵਿੱਚੋਂ ਇੱਕ ਸਟੇਜ ਇਹੋ ਜਿਹੀ ਹੁੰਦੀ ਹੈ ਕਿ ਤੁਸੀਂ ਉਹਨਾਂ ਨੂੰ ਇੱਕ ਤਾਂ ਵਿਕਟਮਾਈਜ਼ ਕਰ ਦੇਣਾ, ਦੂਜਾ ਬਦਨਾਮ ਕਰ ਦੇਣਾ।
ਵੀ ਅੱਜ ਜੇ ਪੰਜਾਬ, ਅੱਜ ਜੇ ਅਸੀਂ ਇੱਥੇ ਮਤਲਬ ਪੰਥ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਾਡੇ ਉੱਤੇ ਖਾਲਿਸਤਾਨੀ ਦਾ ਟੈਗ ਲਾਉਣਾ ਬੜਾ ਸੌਖਾ ਹੈ। ਮਤਲਬ ਦੇਸ਼ ਦੀ ਅਖੰਡਤਾ ਅਤੇ ਏਕਤਾ ਨੂੰ ਵਸਾਉਣ ਵਾਸਤੇ, ਬਹਾਲ ਰੱਖਣ ਵਾਸਤੇ ਵੀ ਇੱਥੇ ਘੱਟ ਗਿਣਤੀ ਕੌਮਾਂ ਨਾਲ ਜੋ ਕੁਛ ਹੁੰਦਾ ਹੈ ਉਹ ਜੱਗ ਜ਼ਾਹਰ ਹੈ। ਈਵਨ ਕਿ ਇਸ ਸਟੇਟ ਦੇ ਵਿੱਚ ਨੇ ਵੀ ਇੰਟਰਨੈਸ਼ਨਲੀ ਜਾ ਕੇ ਵੀ ਬਾਊਂਡਰੀਆਂ ਟੱਪ ਕੇ ਵੀ ਜਿਸ ਤਰੀਕੇ ਦੇ ਨਾਲ ਪਰ ਪਿਛਲੇ ਸਮਿਆਂ ਦੇ ਵਿੱਚ ਸਿੱਖ ਐਕਟਿਵਿਸਟਾਂ ਨੂੰ ਮਾਰਿਆ ਗਿਆ ਹੈ, ਕਤਲ ਕੀਤਾ ਗਿਆ ਹੈ, ਵੀ ਉਹ ਸਟੇਟ ਦਾ ਜਿਹੜਾ ਇੱਕ ਨੰਗਾ ਚਿੱਠਾ ਉਹ ਆ ਲੋਕਾਂ ਦੇ ਸਾਹਮਣੇ ਰੱਖਦਾ। ਉਹ ਭਾਵੇਂ ਜਸਵੰਤ ਸਿੰਘ ਜੀ ਖਾਲੜਾ ਦੀ ਗੱਲ ਹੋਵੇ ਵੀ ਜਦੋਂ ਉਹਨਾਂ ਨੇ ਕੋਈ ਹਥਿਆਰ ਨਹੀਂ ਚੱਕਿਆ, ਉਹਨਾਂ ਨੇ ਕੋਈ ਹੋਰ ਗੱਲ ਨਹੀਂ ਕੀਤੀ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਸੀ, ਮਤਲਬ ਸਟੇਟ ਨੂੰ ਉਹਨਾਂ ਦਾ ਵੀ ਇੰਨਾ ਖਤਰਾ ਹੋਇਆ ਕਿ ਉਹਨਾਂ ਨੂੰ ਐਲੀਮੀਨੇਟ ਕਰਤਾ। ਅਤੇ ਅੱਜ ਦੇ ਸਮੇਂ ਦੇ ਵਿੱਚ ਦੋ ਤਰੀਕੇ ਚੱਲਦੇ ਹੁੰਦੇ ਨੇ, ਜਾਂ ਤੁਸੀਂ ਅਸੈਸੀਨੇਟ ਕਰ ਦਿਓ ਜਾਂ ਅਸਿਮੀਲੇਟ ਕਰ ਦਿਓ। ਜੇ ਤੁਹਾਡੇ ਵਿੱਚ ਨਹੀਂ ਰਲਦੇ ਤਾਂ ਉਹਨਾਂ ਨੂੰ ਖਤਮ ਕਰ ਦਿਓ। ਸੋ ਕੋਸ਼ਿਸ਼ ਲਗਾਤਾਰ ਚੱਲਦੀ ਆ ਰਹੀ ਹੈ ਵੀ ਆਇਡੈਂਟੀਟੀ ਕ੍ਰਾਈਸਿਸ ਹੈ ਜਿਹੜਾ ਪੰਜਾਬ ਅਤੇ ਸਿੱਖਾਂ ਦੇ ਉੱਤੇ ਵਸਿਆ ਹੋਇਆ, ਕਿ ਇੱਕ ਪਾਸੇ ਤਾਂ ਜਿਹੜਾ ਬਹੁਤਾਤ ਗਿਣਤੀ ਹੈ ਉਹ ਸਾਨੂੰ ਆਪਣੇ ਆਪ ਦੇ ਵਿੱਚ ਅਸਿਮੀਲੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਤੁਸੀਂ ਸਾਡਾ ਹੀ ਇੱਕ ਅੰਗ ਹੋ। ਜੇ ਉਹ ਚੀਜ਼ ਜਿਹੜੇ ਬੰਦੇ ਨਹੀਂ ਕਰਦੇ ਤਾਂ ਉਹਨਾਂ ਨੂੰ ਐਲੀਮੀਨੇਟ ਕਰਨ ਦਾ ਰਾਹ ਹੈ ਜਿਹੜਾ, ਅਸੈਸੀਨੇਟ ਕਰਨ ਦਾ ਰਾਹ ਹੈ, ਉਹ ਖਾਲਿਸਤਾਨੀ ਕਹਿ ਕੇ, ਅੱਤਵਾਦੀ ਕਹਿ ਕੇ, ਵੱਖਵਾਦੀ ਕਹਿ ਕੇ, ਗਰਮ ਖਿਆਲੀ ਕਹਿ ਕੇ ਕਰਿਆ ਜਾਂਦਾ ਹੈ ਕਿ ਉਹਨਾਂ ਨੂੰ ਟਾਰਗੇਟ ਕਰਨਾ ਸੌਖਾ ਹੈ ਅਤੇ ਐਲੀਮੀਨੇਟ ਕਰਨਾ ਸੌਖਾ ਹੈ।
ਅੱਛਾ, ਮੇਰਾ ਸਵਾਲ ਇਹ ਸੀ, ਤੁਸੀਂ ਕਹਿੰਦੇ ਹੋ ਕਿ ਅਸੀਂ ਸੈਂਟਰ ਤੋਂ ਪੰਜਾਬ ਦੇ ਹੱਕ ਲਈਏ, ਜਿਹੜੇ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਹੈ, P A U Ludhiana Punjab agriculture university ਜ਼ਮੀਨ ਵੇਚਣ ਜਾ ਰਹੀ ਹੈ, P S P C L ਦੀ ਜ਼ਮੀਨ ਵੇਚਣ ਜਾ ਰਹੀ ਹੈ। ਪੰਜਾਬ ਦੇ ਜਿੰਨੇ ਵੀ ਸਰਕਾਰਾਂ ਕਾਬਜ਼ ਹੁੰਦੇ ਆ ਸੱਤਾਧਾਰੀ, ਸਾਰੇ ਪੰਜਾਬ ਨੂੰ ਆਰਥਿਕ ਪੱਖੋਂ ਖੰਗੋਲ ਦਿੰਦੇ ਆ, ਖਜ਼ਾਨਾ ਖਾਲੀ ਕਰਕੇ ਚਲੇ ਜਾਂਦੇ ਆ। ਫੈਸਿਲਿਟੀਜ਼ ਲੀਡਰਾਂ ਨੂੰ ਫੁੱਲ ਹੁੰਦੀਆਂ, ਲੋਕਾਂ ਨੂੰ ਫਰੀਬੀਜ਼ ਦੇ ਦਿੰਦੇ ਆ। ਤੁਸੀਂ ਕੀ ਕਮੈਂਟ ਕਰੋਗੇ, ਲੋਕਾਂ ਨੂੰ ਫਰੀਬੀਜ਼ ਦੇ ਬਦਲੇ ਕੀ ਚਾਹੀਦਾ? ਲੀਡਰਾਂ ਨੂੰ ਫੈਸਿਲਿਟੇਟ ਕਰਨ ਦੀ ਬਜਾਏ ਹੋਰ ਕੀ ਕਰਨਾ ਚਾਹੀਦਾ?
ਮਤਲਬ ਇਕੋਨਮੀ ਪੰਜਾਬ ਦੀ ਇੰਨੀ ਜ਼ਿਆਦਾ ਹੈ ਵੀ ਜੇ ਪੰਜਾਬ ਸਰਕਾਰ ਅਤੇ ਪੰਜਾਬ ਦੇ ਲੋਕ ਆਪ ਧਾਰ ਲੈਣ ਕਿ ਅਸੀਂ ਸਟੇਟ ਆਪ ਰਨ ਕਰਨੀ ਹੈ, ਵੀ ਜਿੰਨੇ ਹੁਣ ਬੱਸਾਂ ਦੇ ਕਿਰਾਏ ਫੀ ਫ੍ਰੀ ਹੋਏ ਨੇ, ਚਾਹੇ ਯੂਨਿਟਾਂ ਫ੍ਰੀ ਹੋਈਆਂ ਨੇ ਬਿਜਲੀ ਦੀਆਂ, ਵੀ ਜੇ ਉਹ ਪੈਸਾ ਉੱਧਰੋਂ ਬਚਾ ਲਿਆ ਜਾਵੇ। ਮਤਲਬ ਕਿਸੇ ਨੇ ਕਿਤੇ ਜਾਣਾ, ਪੰਜਾਹ ਰੁਪਏ ਤੋਂ ਵੱਧ ਟਿਕਟ ਨਹੀਂ ਲੱਗਦੀ ਹੋਣੀ ਸੌਖੀ, ਅਤੇ ਜੇ ਪੰਜਾਹ ਪੰਜਾਹ ਰੁਪਏ ਪਿੱਛੇ ਤੁਸੀਂ ਵੋਟਾਂ ਦੇਖਦੇ ਹੋ, ਉਹਦੀ ਬਜਾਏ ਤੁਸੀਂ ਆਪ ਦਾ ਜਿਹੜਾ ਪਚਾਨਵੇਂ ਕਰੋੜ ਤੁਸੀਂ ਇਸ ਯੂਨੀਵਰਸਿਟੀ ਨੂੰ ਦਿੰਦੇ ਹੋ, ਬਾਕੀ ਰੁਪਈਆ ਇੱਥੇ ਦੇ ਕੇ ਤੁਸੀਂ ਯੂਨੀਵਰਸਿਟੀ ਕਲੇਮ ਕਰ ਲਈ ਆਪਾਂ। ਵੀ ਪੰਜਾਬ ਦੇ ਲੋਕ ਸੈਲਫ, ਮਤਲਬ ਆਪਾਂ ਕਹਿ ਲਈਏ, ਮੋਦੀ ਤਾਂ ਅੱਜ ਗੱਲ ਕਰਦਾ ਨਾ ਆਤਮ ਨਿਰਭਰ ਬਣਨ ਦੀ, ਵੀ ਪੰਜਾਬ ਬੜੇ ਲੰਬੇ ਸਮੇਂ ਤੋਂ ਵੀ ਜੇ ਸਾਡੇ ਜੇ ਅਸੀਂ ਫਸਲ ਆਪ ਉਗਾ ਰਹੇ ਹਾਂ ਤਾਂ ਉਹਨੂੰ ਵੱਢਣ ਵਾਲਾ ਜਿਹੜਾ ਕਿਰਤੀ ਕੰਮ ਆ ਉਹ ਵੀ ਸਾਡਾ ਆਪਦਾ ਹੈ, ਉਹ ਵੀ ਸਾਡੇ ਚਾਚੇ ਤਾਇਆਂ ਚੋਂ ਹੈ। ਜੇ ਅੱਗੇ ਵੇਚਣ ਵਾਲਾ ਜਿਹੜਾ ਆੜ੍ਹਤੀ ਹੈ ਮੰਡੀ 'ਚ, ਵੀ ਉਹਨੂੰ ਵੀ ਅਸੀਂ ਹੈ ਨਾ ਵੀ ਉਹ ਵੀ ਸਾਡੇ ਘਰਾਂ ਦੇ ਜੀਅ ਹੀ ਨੇ। ਵੀ ਪੰਜਾਬ ਆਪਣੇ ਆਪ ਦੇ ਵਿੱਚ ਇੱਕ ਫੁੱਲ ਇਕੋਨਮੀ ਹੈ ਜਿਹੜੀ ਉਹ ਰੱਖਦਾ ਹੈ ਅਤੇ ਬਹੁਤ ਚੰਗੇ ਤਰੀਕੇ ਦੇ ਨਾਲ ਉਹਨੂੰ ਰਨ ਕਰ ਸਕਦਾ ਹੈ। ਸੋ ਇਸ ਦੇ ਵਿੱਚ ਮੈਨੂੰ ਲੱਗਦਾ ਵੀ ਚਲੋ ਸਰਕਾਰਾਂ ਦਾ ਫੇਲੀਅਰ ਤਾਂ ਹਮੇਸ਼ਾ ਰਹਿੰਦਾ ਇਹਨਾਂ ਗੱਲਾਂ ਦਾ, ਕਿਉਂਕਿ ਪਹਿਲਾਂ ਵੀ ਦੱਸਿਆ ਵੀ ਇੰਡੀਵਿਜੂਅਲਿਸਟਿਕ ਅਪਰੋਚ ਹੈ, ਮਟੀਰੀਅਲਿਜ਼ਮ ਵਧਿਆ ਹੋਇਆ ਹੈ, ਵੀ ਜਿੱਥੇ ਕਿਤੇ ਇੱਕ ਬੰਦੇ ਦਾ ਇਨੋਵਾ 'ਚ ਜਾ ਕੇ ਸਰਦਾ, ਉਹ ਲੀਡਰ ਇਹ ਕੋਸ਼ਿਸ਼ ਕਰਦਾ ਕਿ ਮੈਂ ਸ਼ਾਇਦ ਐਲ ਸੀ ਰੱਖ ਲਵਾਂ, ਲੈਂਡ ਕਰੂਜ਼ਰ 'ਚ ਮੇਰੀ ਵੱਧ ਟੌਰ ਬਣ ਜੂਗੀ। ਸੋ ਉਹ ਗੱਲਾਂ ਦਾ ਧਿਆਨ ਮਤਲਬ ਆਉਣ ਵਾਲੇ ਜਿਹੜੇ ਲੀਡਰ ਨੇ ਉਹਨਾਂ ਨੂੰ ਵੀ ਰੱਖਣਾ ਚਾਹੀਦਾ ਅਤੇ ਲੋਕਾਂ ਨੂੰ ਵੀ ਪੈਰਲਲ ਸਵਾਲ ਰੱਖਣੇ ਚਾਹੀਦੇ ਨੇ ਕਿ ਤੁਸੀਂ ਕੀ ਕਰ ਰਹੇ ਹੋ। ਜੇ ਅੱਜ ਪੀ ਏ ਯੂ ਦੀ ਗੱਲ ਆਈ ਹੈ, ਇੱਥੇ ਲੈਂਡ ਪਾਲਿਸੀ ਦੇ ਲੈਂਡ ਐਕੁਜੀਸ਼ਨ ਦੇ ਰੌਲੇ ਪਏ ਨੇ। ਇੱਥੇ ਪੂਰੇ ਪੁਆਧ ਦੇ ਵਿੱਚ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਜ਼ਮੀਨਾਂ ਵਿਕੀਆਂ ਨੇ ਅਤੇ ਅੱਜ ਲੋਕਾਂ ਦਾ ਹਾਲ ਕੀ ਹੋਇਆ ਵੀ ਜਿਹੜੀਆਂ ਜ਼ਮੀਨਾਂ ਵਿਕੀਆਂ ਸੀ, ਜਿੱਥੇ ਬੰਦੇ ਦਾ ਕਿੱਲੇ ਦਾ ਰੇਟ ਪੰਜ ਸੌ ਪੰਜ ਕਰੋੜ ਗਿਆ, ਉਹ ਅੱਜ ਇੱਥੇ ਮਤਲਬ ਕਿਸੇ ਨਾ ਕਿਸੇ ਦੁਕਾਨ ਦੇ ਬਾਹਰ, ਕਿਸੇ ਨਾ ਕਿਸੇ ਆਫਿਸ ਦੇ ਬਾਹਰ ਅੱਜ ਗਾਰਡ ਦੀ ਨੌਕਰੀ ਕਰ ਰਿਹਾ। ਸੋ ਇਹ ਮਤਲਬ ਜਿਹੜਾ ਆਰਥਿਕ ਸਟਰਕਚਰ ਹੈ ਸਾਰੇ ਦਾ ਸਾਰਾ ਸਟੇਟ ਦਾ, ਉਹ ਦੁਬਾਰਾ ਤੋਂ ਰੀਬਿਲਟ ਕਰਨਾ ਪੈਣਾ। ਰੀਬਿਲਟ ਕਰਨ ਦੀ ਬਜਾਏ ਵੀ ਇੱਕ ਆਪਾਂ ਕਹਿ ਲਈਏ ਵੀ ਇਮਾਨਦਾਰੀ ਨਾਲ ਚਲਾਉਣਾ ਚਾਹੀਦਾ। ਸੋ ਆਪਾਂ ਆਪਣੇ ਆਪ 'ਚ ਸੈਲਫ ਰਿਲਾਇੰਟ ਹੈਗੇ ਹਾਂ, ਬਹੁਤ ਜ਼ਿਆਦਾ ਚੰਗੇ ਤਰੀਕੇ ਦੇ ਨਾਲ ਆਪਾਂ ਜਿਹੜੀ ਸਟੇਟ ਆ ਉਹ ਰਨ ਕਰ ਸਕਦੇ ਹਾਂ। ਸੋ ਸਰਕਾਰਾਂ ਨੂੰ ਥੋੜ੍ਹਾ ਜਿਹਾ ਇਮਾਨਦਾਰ ਹੋ ਕੇ, ਲੋਕ ਪ੍ਰਸਤ ਹੋ ਕੇ, ਪੰਜਾਬ ਪ੍ਰਸਤ ਹੋ ਕੇ ਜੇ ਥੋੜ੍ਹੀ ਜਿਹੀ ਨੀਤ ਇਮਾਨਦਾਰੀ ਨਾਲ ਰੱਖ ਕੇ ਚੱਲਣ ਤਾਂ ਬਹੁਤ ਕੁਛ ਸਹੀ ਹੋ ਸਕਦਾ ਹੈ।